ਆਓ ਜੀ ਪੰਦਰਵੀਂ ਪੌੜੀ ਦੀ ਤੀਜੀ ਪੰਕਤੀ ਦੀ ਵਿਚਾਰ ਕਰਦੇ ਹਾਂ ਜੀ। ਮੰਨੇ ਤਰੇ ਤਾਰੇ ਗੁਰ ਸਿੱਖ, ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਮੰਨੈ ਤਰੇ ਤਾਰੇ ਗੁਰ ਸਿੱਖ। ਇੱਥੇ ਇਹਨਾਂ ਸਾਰਿਆਂ ਦੇ ਵਿੱਚ ਕੌਮਾ ਪੈ ਸਕਦਾ ਜੀ, ਤਰੇ ਤੋਂ ਬਾਅਦ ਤੇ ਤਾਰੇ ਬਾਅਦ, ਕਿਉਂਕਿ ਤਰੇ ਦਾ ਸੰਬੰਧ ਗੁਰੂ ਨਾਲ ਹੈ ਜੀ। ਗੁਰ ਆਪ ਤਰਦਾ ਹੈ ਤੇ ਤਾਰਦਾ ਕਿਹਨੂੰ ਹੈ ਜੀ? ਆਪਣੇ ਸਿੱਖ ਨੂੰ। ਪਿਛਲੀ ਵੀ ਸੀਗੀ ਜੀ ਪੰਕਤੀ ਮੰਨੇ ਪਰਵਾਰੇ ਸਾਧਾਰ, ਆਪਾਂ ਗੱਲ ਕੀਤੀ ਹੈ ਕਿ ਪਹਿਲਾਂ ਮਨੁੱਖ ਆਪਣੇ ਆਪ ਨੂੰ ਤਾਰਦਾ ਜੀ, ਆਪਣੇ ਸਰੀਰ ਰੂਪੀ ਪਰਿਵਾਰ ਨੂੰ ਤਾਰਦਾ ਜੀ, ਤੇ ਬਾਅਦ ਵਿੱਚ ਜਦੋਂ ਉਸ ਦੇ ਅੰਦਰ ਉਸ ਰੱਬੀ ਗੁਣ ਪ੍ਰਗਟ ਹੋ ਜਾਂਦੇ ਨੇ ਤੇ ਆਪਣੇ ਆਪ ਹੀ ਆਪਣੇ ਪਰਿਵਾਰ ਵਾਲਿਆਂ ਨੂੰ ਹੌਲੀ ਹੌਲੀ ਪਿਆਰ ਦੇ ਨਾਲ ਪਰਮਾਤਮਾ ਦੇ ਨਾਲ ਜੋੜਦਾ ਹੈ, ਜਿਸ ਦੇ ਨਾਲ ਉਹ ਵੀ ਤਰ ਜਾਂਦੇ ਹਨ ਜੀ। ਤੇ ਇੱਥੇ ਵੀ ਸੰਬੰਧ ਇਹ ਹੈ ਜੀ, ਪਹਿਲਾਂ ਗੁਰੂ ਆਪਣੇ ਆਪ ਨੂੰ ਤਾਰਦਾ ਜੀ, ਤਰੇ ਭਾਵ ਪਹਿਲਾਂ ਜਿਹੜਾ ਜਿਹੜਾ ਜਿਸ ਮਨੁੱਖ ਨੇ ਮੰਨ ਲਈ ਹੈ, ਜਿਸ ਮਨੁੱਖ ਨੇ ਉਸ ਪ੍ਰਭੂ ਪਰਮਾਤਮਾ ਦੀ ਗੱਲ ਮੰਨ ਲਈ ਹੈ। ਹੁਣ ਮੰਨੇ ਦਾ ਅਰਥ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਸਮਝ ਆ ਗਿਆ ਹੋਣਾ ਜੀ। ਜਿਸ ਨੇ ਮੰਨ ਲਈ ਹੈ ਉਹ ਤਰਦਾ ਹੈ ਜੀ ਆਪਣੇ ਆਪ ਨੂੰ, ਤਰੇ, ਠੀਕ ਹੈ। ਤਰੇ ਦਾ ਸੰਬੰਧ ਗੁਰ ਨਾਲ ਆ ਗਿਆ ਜੀ ਅੱਗੇ। ਜਦੋਂ ਖੁਦ ਤਰਿਆ ਗਿਆ ਫਿਰ ਉਸਨੇ ਕੀ ਕਰਨਾ, ਉਸਨੇ ਦੂਸਰਿਆਂ ਨੂੰ, ਹੋਰਨਾਂ ਨੂੰ ਵੀ ਤਾਰ ਦੇਣਾ ਜੀ। ਤੇ ਜਿਹੜੇ ਹੋਰ ਤਰਨਗੇ ਉਹ ਕੀ ਹੋਣਗੇ, ਉਹ ਉਸ ਗੁਰ ਦੇ ਸਿੱਖ ਹੋਣਗੇ ਜੀ, ਠੀਕ ਹੈ। ਬਾਕੀ ਦੂਸਰੀ ਗੱਲ, ਗੁਰ ਨੂੰ ਰਾਰੇ ਨੂੰ ਔਂਕੜ ਹੈ ਜੀ, ਠੀਕ ਹੈ। ਜਿਹੜਾ ਗੁਰੂ ਹੈ, ਜਿਹੜਾ ਪਰਮਾਤਮਾ ਦੇ ਨਾਲ ਜੁੜ ਜਾਂਦਾ ਜਦੋਂ ਮਨੁੱਖ ਜੀ ਪਰਮਾਤਮਾ ਦੇ ਨਾਲ ਇੱਕਮਿੱਕ ਹੋ ਜਾਂਦਾ, ਫਿਰ ਉਹ ਅੱਗੇ ਸਿੱਖਾਂ ਨੂੰ ਤਾਰਦਾ ਹੈ ਜੀ। ਦੂਸਰੀ ਗੱਲ ਇਹ ਆਂਦੇ ਮੰਨੇ ਤਰੇ ਤਾਰੇ, ਉਦੋਂ ਬਾਅਦ ਕੌਮਾ ਲੱਗ ਕੇ ਗੁਰਸਿੱਖ, ਵੀ ਗੁਰੂ ਆਪਣੇ ਸਿੱਖ ਨੂੰ ਤਾਰਦਾ ਹੈ ਜੀ। ਪਰ ਮੇਰੇ ਹਿਸਾਬ ਨਾਲ ਇਹ ਜਿਹੜੇ ਤਰੇ ਦਾ ਸੰਬੰਧ ਗੁਰ ਨਾਲ ਆ ਜਾਂਦਾ ਹੈ ਜੀ, ਤਾਰੇ ਦਾ ਸੰਬੰਧ ਸਿੱਖ ਨਾਲ ਆ ਜਾਂਦਾ ਕਿ ਪਹਿਲਾਂ ਆਪਣੇ ਆਪ ਨੂੰ ਤਰਦਾ ਹੈ, ਭਾਵ ਪ੍ਰਭੂ ਪਰਮਾਤਮਾ ਵਿੱਚ ਲੀਨ ਹੋ ਜਾਂਦਾ ਹੈ, ਪ੍ਰਭੂ ਪਰਮਾਤਮਾ ਦੇ ਵਿੱਚ ਜੁੜ ਜਾਂਦਾ ਹੈ, ਉਹ ਮਨੁੱਖ ਦੇ ਅੰਦਰ ਪਰਮਾਤਮਾ ਦੇ ਗੁਣ ਆ ਜਾਂਦੇ ਹਨ, ਆਪ ਪਰਮਾਤਮਾ ਬਣ ਜਾਂਦਾ ਹੈ, ਤਾਂ ਇਸ ਵਿੱਚ ਔਂਕੜ ਆ ਜਾਂਦਾ ਹੈ ਜੀ। ਤੇ ਫਿਰ ਕੀ ਹੁੰਦਾ, ਉਹ ਆਪਣੇ ਸਿੱਖ ਨੂੰ ਵੀ ਤਾਰ ਦਿੰਦਾ ਹੈ, ਭਾਵ ਆਪਣੇ ਨਾਲ ਜਿਹੜੇ ਪ੍ਰੇਮੀ ਨੇ, ਸਿੱਖ ਦਾ ਭਾਵ ਹੈ ਜੀ, ਜੋ ਉਸਦੇ ਘਰਵਾਰ ਨੇ, ਉਸਦੇ ਪਰਿਵਾਰ ਵਾਲੇ ਨੇ, ਜਾਂ ਜੋ ਵੀ ਮਨੁੱਖ ਉਸਦੇ ਨੇੜੇ ਤੇੜੇ ਨੇ, ਉਹਨਾਂ ਨੂੰ ਤਾਰ ਦਿੰਦਾ ਹੈ ਜੀ। ਤੇ ਸ਼ਬਦ ਵੀ ਦੇ ਅਰਥ ਵੀ ਇਹੀ ਹੈ ਜੀ ਇਕੱਲੇ ਇਕੱਲੇ। ਤਰੇ ਜੋ ਪਹਿਲਾਂ ਆਇਆ, ਭਾਵ ਆਪਣੇ ਆਪ ਨੂੰ ਤਾਰਨਾ, ਆਪਣੇ ਆਪ ਨੂੰ ਪਾਰ ਲੰਘਾਉਣਾ, ਆਪਣਾ ਆਪ ਮੁਕਤ ਹੋਣਾ, ਠੀਕ ਹੈ ਜੀ। ਤਰੇ ਭਾਵ ਮੁਕਤ ਹੋ ਜਾਣਾ। ਤਾਰੇ ਹੋਰਨਾਂ ਨੂੰ ਤਾਰਨਾ, ਹੋਰਾਂ ਨੂੰ ਪਾਰ ਲੰਘਾਉਣਾ, ਹੋਰਾਂ ਨੂੰ ਮੁਕਤ ਕਰਾਉਣਾ। ਇਹਨਾਂ ਹੋਰਾਂ ਵਿੱਚ ਘਰ ਪਰਿਵਾਰ ਦੇ ਮੈਂਬਰ ਵੀ ਆ ਜਾਂਦੇ ਆ ਜੀ, ਕਿਉਂਕਿ ਪਿਛਲੀ ਪੰਕਤੀ ਦੇ ਨਾਲ ਮੰਨੇ ਪਰਿਵਾਰੇ ਸਾਧਾਰ, ਯਾਰ ਦੋਸਤ ਮਿੱਤਰ ਜਾਂ ਜਿਹੜੇ ਤੁਹਾਡੇ ਨਾਲ ਨੇ ਜਾਂ ਜਿਹੜੇ ਤੁਹਾਡੀ ਸੰਗਤ ਵਿੱਚ ਨੇ, ਉਹਨਾਂ ਨੂੰ ਉਪਦੇਸ਼ ਦੇ ਕੇ ਕਿ ਜ਼ਿੰਦਗੀ ਕਿਵੇਂ ਜਿਉਣੀ ਹੈ ਜੀ, ਤਾਰ ਦਿੰਦੇ ਹੈ। ਗੁਰ ਹੈ ਜੀ ਗੁਰੂ, ਭਾਵ ਅਧਿਆਪਕ ਹੈ ਜੀ। ਗੁਰ ਜਿਹੜਾ ਹੈਗਾ ਉਹ ਪ੍ਰਭੂ ਪਰਮਾਤਮਾ ਦਾ ਸ਼ਬਦ ਵੀ ਹੈ ਜੀ। ਜੈਸੇ ਗੁਰ ਜੈਸਾ ਨਾਹੀ ਕੋ ਦੇਵ, ਗੁਰ ਪ੍ਰਸਾਦ, ਜਿੱਦਾਂ ਆਪਾਂ ਪਹਿਲਾਂ ਆਇਆ ਸੀਗਾ ਵੀ ਗੁਰ ਜਿਹੜਾ ਸ਼ਬਦ ਹੈ ਪ੍ਰਭੂ ਪਰਮਾਤਮਾ ਦਾ ਰਾਖਵਾਂ ਹੈ ਜੀ। ਸਿੱਖ ਹੁੰਦਾ ਜੀ ਸ਼ਿਸ਼, ਚੇਲਾ, ਸ਼ਾਗਿਰਦ। ਇਹ ਜਿਹੜਾ ਸਿੱਖ ਹੈ ਇਹ ਸਿੱਖੀ ਵਾਲਾ ਸਿੱਖ ਨਹੀਂ ਹੈ ਜੀ। ਜਿਹੜਾ ਆਪਾਂ ਕਹਿੰਦੇ ਹਾਂ ਵੀ ਸਿੱਖ ਹੈ, ਇਹ ਗੁਰਸਿੱਖ ਹੈ, ਇਹ ਸਿੱਖੀ ਵਾਲਾ ਸਿੱਖ ਨਹੀਂ ਹੈ ਜੀ। ਇੱਥੇ ਸਿੱਖ ਦਾ ਜਿਹੜਾ ਅਰਥ ਹੈ ਉਹ ਇੱਕ ਸ਼ਾਗਿਰਦ ਦੇ ਨਾਲ ਹੈ ਜੀ, ਇੱਕ ਸਟੂਡੈਂਟ ਦੇ ਨਾਲ ਹੈ, ਸ਼ਿਸ਼ ਦੇ ਨਾਲ ਹੈ, ਇੱਕ ਚੇਲੇ ਦੇ ਨਾਲ ਹੈ, ਇੱਕ ਸਖਾ ਮਿੱਤਰ ਦੇ ਉਸ ਉਸ ਦੇ ਨਾਲ ਹੈ ਜਿਸ ਨੇ ਉਸ ਗੁਰੂ ਤੋਂ ਸਿੱਖਿਆ ਲਈ ਹੈ ਜੀ। ਇਹ ਸਿੱਖ ਉਹ ਹੈ ਜਿਸ ਨੇ ਇਸ ਗੁਰੂ ਤੋਂ ਸਿੱਖਿਆ ਲਈ ਹੋਵੇ, ਭਾਵ ਉਸ ਮਨੁੱਖ ਤੋਂ ਸਿੱਖਿਆ ਲਈ ਹੋਵੇ ਜਿਸ ਮਨੁੱਖ ਜਿਹੜਾ ਮਨੁੱਖ ਆਪ ਪ੍ਰਭੂ ਪਰਮਾਤਮਾ ਦੇ ਨਾਲ ਜੁੜਿਆ ਹੋਇਆ ਹੈ ਜੀ। ਠੀਕ ਹੈ, ਤੇ ਉਹੀ ਗੱਲ ਫੇਰ ਆ ਗਈ ਜੀ, ਇੱਥੇ ਤਰੇ ਦਾ ਸੰਬੰਧ ਪ੍ਰਭੂ ਪਰਮਾਤਮਾ ਨਾਲ ਹੈ, ਤਾਰੇ ਦਾ ਸੰਬੰਧ ਚੇਲੇ ਨਾਲ ਹੈ, ਸਿੱਖ ਹੈ। ਭਾਵ ਪ੍ਰਭੂ ਪਰਮਾਤਮਾ ਆਪ ਜਿਹੜਾ ਹੈ ਉਹ ਤਰਿਆ ਹੋਇਆ ਹੈ, ਮੁਕਤ ਹੈ ਪਰਮਾਤਮਾ, ਠੀਕ ਹੈ ਜੀ, ਤੇ ਹੋਰਾਂ ਨੂੰ ਵੀ ਤਾਰ ਦਿੰਦਾ ਹੈ ਜੀ। ਤੇ ਅਰਥ ਹੀ ਨਿਕਲਦੇ ਹਨ ਜੀ, ਜੇ ਕੋਈ ਮਨੁੱਖ ਪ੍ਰਭੂ ਪਰਮਾਤਮਾ ਨੂੰ ਸਮਝ ਕੇ ਉਸ ਦੀ ਗੱਲ ਮੰਨ ਲਵੇ, ਭਾਵ ਮੰਨਣੇ ਵਾਲੇ ਦੀ ਗੱਲ ਹੈ ਜੀ, ਤਾਂ ਫਿਰ ਪ੍ਰਭੂ ਪਰਮਾਤਮਾ ਆਪ ਹੀ ਆਪਣੇ ਮੰਨਣ ਵਾਲਿਆਂ ਨੂੰ, ਭਾਵ ਆਪਣੇ ਭਗਤਾਂ ਨੂੰ, ਆਪਣੇ ਚੇਲਿਆਂ ਨੂੰ ਇਸ ਭਵ ਸਾਗਰ ਤੋਂ ਪਾਰ ਲੰਘਾ ਦਿੰਦਾ ਹੈ ਜੀ। ਇਹ ਇੱਕ ਅਰਥ ਨੇ। ਪਹਿਲਾਂ ਵੀ ਕਿਹਾ ਕਿ ਪੰਕਤੀਆਂ ਦੇ ਅਨੇਕਾਂ ਅਰਥ ਨਿਕਲਦੇ ਨੇ, ਪਰ ਜਿਹੜਾ ਭਾਵ ਅਰਥ ਹੈ, ਜਿਹੜਾ ਖਾਸ ਅਰਥ ਹੈ, ਉਹ ਹੈ ਜੀ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਣਾ। ਜਿਸ ਮਨੁੱਖ ਨੇ ਪਰਮਾਤਮਾ ਦਾ ਲੜ ਲੜ ਫੜ ਲਿਆ ਹੈ, ਪ੍ਰਭੂ ਪਰਮਾਤਮਾ ਦਾ ਲੜ ਫੜ ਲਿਆ ਜੀ, ਉਹ ਇਸ ਸੰਸਾਰ ਤੋਂ ਪਾਰ ਨਿਕਲ ਜਾਏਗਾ। ਜਿਸ ਮਨੁੱਖ ਨੇ ਪ੍ਰਭੂ ਪਰਮਾਤਮਾ ਦਾ ਲੜ ਫੜ ਲਿਆ ਹੈ, ਉਹ ਆਪ ਵੀ ਪਾਰ ਜਾਏਗਾ, ਆਪਣੇ ਨਾਲ ਹੋਰਾਂ ਨੂੰ ਵੀ ਜੋ ਉਸ ਦੇ ਨਾਲ ਹੋਣਗੇ, ਜੋ ਉਸਦੇ ਸਾਕ ਸੰਬੰਧੀ ਹੋਣਗੇ, ਉਹਨਾਂ 'ਤੇ ਆਪਣਾ ਪ੍ਰਭਾਵ ਪਾ ਕੇ ਜਿਹੜੇ ਉਸਦੇ ਵਿਦਿਆਰਥੀ ਹੋਣਗੇ, ਉਸ ਕੋਲੋਂ ਸਿੱਖਿਆ ਲੈਣਗੇ, ਉਹਨਾਂ ਨੂੰ ਵੀ ਪਾਰ ਲੰਘਾ ਦੇਵੇਗਾ ਜੀ। ਆਓ ਅੱਗੇ ਦੇਖਦੇ ਹਾਂ ਗੁਰੂ ਮਹਾਰਾਜ ਸਾਨੂੰ ਕੀ ਸਿੱਖਿਆ ਦਿੰਦੇ ਨੇ।